ਅਕਸਰ ਮਾਪੇ ਆਪਣੇ ਬੱਚਿਆਂ ਦੇ ਸੁਨਹਿਰੀ ਭਵਿੱਖ ਦੇ ਲਈ ਉਹਨਾਂ ਨੂੰ canada ਵਿੱਚ ਭੇਜਦੇ ਹਨ, ਪਰ ਜੇਕਰ canada ਦੇ ਵਿੱਚ ਵੱਡੀ ਤੇ ਦੁੱਖ ਭਰੀ ਵਾਰਦਾਤ ਵਾਪਰ ਜਾਵੇ ਤਾਂ ਫਿਰ ਕਿਸੇ ਨੂੰ ਕੀ ਦੋਸ਼। ਇਸੇ ਤਰ੍ਹਾਂ ਦਾ ਇੱਕ ਮਾਮਲਾ canada ਦੇ ਵਿੱਚ ਪੇਸ਼ ਆਇਆ, ਜਿੱਥੇ ਸੜਕੀ ਹਾਦਸੇ ਵਿੱਚ ਤਿੰਨ ਪੰਜਾਬੀਆਂ ਦੀ ਮੌਤ ਹੋ ਗਈ, ਯਾਨੀ ਕਿ ਜਿਨ੍ਹਾਂ ਵਿੱਚੋਂ ਦੋ ਪੰਜਾਬੀ ਕੁੜੀਆਂ ਤੇ ਇੱਕ ਪੰਜਾਬੀ ਮੁੰਡੇ ਦੀ। ਇਹ ਸਕੇ ਭੈਣ ਭਰਾ ਸਨ। samana ਦੀ ਰਹਿਣ ਵਾਲੀ ਰਸਮਦੀਪ ਕੌਰ ਦੀ ਹੋ ਗਈ ਮੌਤ। ਪਰਿਵਾਰ ਮੁਤਾਬਕ ਪੀਆਰ ਅਪਲਾਈ ਕਰਕੇ ਦੋਸਤਾਂ ਦੇ ਨਾਲ ਟੈਕਸੀ ਤੇ ਆ ਰਹੀ ਸੀ ਕੁੜੀ। ਉਸੇ ਨਾਲ ਕਾਰ ਵਿੱਚ ਸਵਾਰ ਅਮਲੋਹ ਦੇ ਰਹਿਣ ਵਾਲੇ ਭੈਣ ਭਰਾ ਵੀ ਹਾਦਸੇ ਦੇ ਵਿੱਚ ਮਾਰੇ ਗਏ। ਇਹ ਤਿੰਨੋਂ ਜਾਣੇ ਇੱਕ ਕੈਬ ਕਰਾ ਕੇ ਆਪਣੀ ਪੀਆਰ ਲਗਵਾ ਕੇ ਵਾਪਸ ਆ ਰਹੇ ਸੀ ਕਿ ਉਸ ਦਾ ਕੈਬ ਦਾ ਟਾਇਰ ਖੁੱਲ੍ਹ ਗਿਆ ਤੇ ਕਾਰ ਬੇਕਾਬੂ ਹੋ ਕੇ ਦਰਖਤਾਂ ਦੇ ਵਿੱਚ ਜਾ ਟਕਰਾਈ, ਕਿਉਂਕਿ ਰਾਸਤਾ ਪਹਾੜੀ ਸੀ। ਉਧਰ ਪਰਿਵਾਰ ਦੇ ਵਿੱਚ ਸੁੰਨ ਛਾ ਗਿਆ, ਪਿੰਡ ਵਿੱਚ ਮਾਤਮ ਛਾ ਗਿਆ। samana ਜਿਹੜਾ ਕਿ ਪਾਤੜਾਂ ਦੇ ਕੋਲ ਪੈਂਦਾ, ਜ਼ਿਲ੍ਹਾ ਪਟਿਆਲਾ। ਉਧਰੋਂ ਪਰਿਵਾਰ ਨੇ ਸਰਕਾਰ ਤੋਂ ਮ੍ਰਿਤਕ ਦੇਹਾਂ ਪੰਜਾਬ ਲਿਆਉਣ ਦੀ ਮੰਗ ਕੀਤੀ ਹੈ। ਇਹ ਦੁੱਖ ਭਰੀ ਖਬਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ samana ਤੋਂ, ਜਿਹੜਾ ਕਿ ਪਾਤੜਾਂ ਪਟਿਆਲਾ ਦੇ ਵਿੱਚ ਪੈਂਦਾ ਹੈ, ਜਿੱਥੋਂ ਦੇ ਰਸਮਦੀਪ ਕੌਰ ਜਿਹੜੀ ਕਿ ਉਸ ਦੀ ਮੌਤ ਹੋ ਚੁੱਕੀ ਹੈ, ਜਿਹੜੀ ਕਿ canada ਦੇ ਵਿੱਚ ਸੀ। ਉਸ ਤੋਂ ਬਾਅਦ ਅਮਲੋਹ ਦੇ ਰਹਿਣ ਵਾਲੇ ਭੈਣ ਭਰਾ ਵੀ ਇਸ ਹਾਦਸੇ ਦੇ ਸ਼ਿਕਾਰ ਹੋ ਚੁੱਕੇ ਨੇ। ਇਹ ਤਿੰਨੋਂ ਜਾਣੇ ਇੱਕ ਕੈਬ ਦੇ ਵਿੱਚ ਜਾ ਰਹੇ ਸਨ ਕਿ ਟੈ ਕੈਬ ਦਾ ਟਾਇਰ ਫਟ ਗਿਆ ਤੇ ਕਾਰ ਬੇਕਾਬੂ ਹੋ ਗਈ, ਜਿਸ ਕਰਕੇ ਹਾਦਸੇ ਦਾ ਸ਼ਿਕਾਰ ਹੋ ਗਈ। ਇਸ ਘਟਨਾ ਤੋਂ ਬਾਅਦ ਪੂਰੇ ਪੰਜਾਬੀ ਭਾਈਚਾਰੇ ਦੇ ਵਿੱਚ ਸਹਿਮ ਤੇ ਦੁੱਖ ਦਾ ਮਾਹੌਲ ਹੈ। ਉਧਰੋਂ samana ਤੇ ਅਮਲੋਹ ਦੇ ਵਿੱਚ ਦੁੱਖਾਂ ਦਾ ਪਹਾੜ ਜਿਹੜਾ ਹੈ ਉਹ ਪਰਿਵਾਰ ਤੇ ਟੁੱਟ ਗਿਆ। ਹੁਣ ਤੱਕ ਦੀ ਸਭ ਤੋਂ ਵੱਡੀ ਦਰਦਨਾਕ ਖਬਰ ਅਸੀਂ ਤੁਹਾਡੇ ਨਾਲ ਸਾਹਮਣੇ ਨਸ਼ਰ ਕਰ ਰਹੇ ਹਾਂ ਕਿ canada ਦੇ ਵਿੱਚ ਦਰਦਨਾਕ ਸੜਕੀ ਹਾਦਸੇ ਵਿੱਚ ਤਿੰਨ ਪੰਜਾਬੀਆਂ ਦੀ ਮੌਤ ਹੋਣ ਦੀ ਖਬਰ ਮਿਲੀ ਹੈ, ਜਿਨ੍ਹਾਂ ਵਿੱਚੋਂ ਦੋ ਕੁੜੀਆਂ ਤੇ ਇੱਕ ਮੁੰਡਾ ਸ਼ਾਮਲ ਹੈ। ਇਹਨਾਂ ਦੇ ਵਿੱਚ ਰਸਮਦੀਪ ਕੌਰ samana ਪਾਤੜਾਂ ਦੇ ਕੋਲ ਉੱਥੋਂ ਦੀ ਰਹਿਣ ਵਾਲੀ ਹੈ ਤੇ ਦੂਜੇ ਭੈਣ ਭਰਾ ਅਮਲੋਹ ਦੇ ਰਹਿਣ ਵਾਲੇ ਹਨ ਅਤੇ ਤਿੰਨਾਂ ਦੀ ਸੜਕੀ ਹਾਦਸੇ ਦੇ ਵਿੱਚ ਮੌਤ ਹੋ ਗਈ। ਪਰਿਵਾਰ ਦਾ ਕਹਿਣਾ ਹੈ ਕਿ ਸੁਨਹਿਰੀ ਭਵਿੱਖ ਦੇ ਲਈ ਉਹਨਾਂ ਨੇ ਆਪਣੇ ਬੱਚਿਆਂ ਨੂੰ ਬਾਹਰ ਭੇਜਿਆ ਸੀ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਮੌਤ ਦੀ ਹੋਣੀ ਉਹਨਾਂ ਨੂੰ ਰਸਤੇ ਵਿੱਚ ਘੇਰਾ ਪਾ ਕੇ ਬੈਠੀ ਹੈ। ਮਾਮੇ ਤੇ ਬਾਪ ਨੇ ਰੋਂਦੇ ਰੋਂਦੇ ਕਿਹਾ ਕਿ ਉਹਨਾਂ ਦਾ ਪਰਿਵਾਰ ਬਹੁਤ ਖੁਸ਼ ਸੀ, ਕਿਉਂਕਿ ਬੱਚਿਆਂ ਦੀ ਪੀਆਰ ਅੱਜ ਲੱਗ ਚੁੱਕੀ ਸੀ। ਉਹਨਾਂ ਨੂੰ ਆਸ ਸੀ ਕਿ ਛੇ ਸੱਤ ਮਹੀਨਿਆਂ ਦੇ ਵਿੱਚ ਉਹਨਾਂ ਦੇ ਬੱਚੇ ਪੱਕੇ ਹੋ ਜਾਣਗੇ, ਪਰ ਰੱਬ ਨੇ ਕੁਝ ਹੋਰ ਹੀ ਉਹਨਾਂ ਦੀ ਕਿਸਮਤ ਵਿੱਚ ਲਿਖਿਆ ਹੋਇਆ ਸੀ। ਅੱਜ canada ਦੇ ਵਿੱਚ, canada ਦੀ ਧਰਤੀ ਤੇ ਇਹਨਾਂ ਤਿੰਨ ਪੰਜਾਬੀ ਵਿਦਿਆਰਥੀਆਂ ਦੀ ਬੜੀ ਬੇਰਹਿਮੀ, ਜਾਣੀ ਕਿ ਦਰਦਨਾਕ ਸੜਕੀ ਹਾਦਸੇ ਵਿੱਚ ਮੌਤ ਹੋ ਗਈ।
ਦੱਸ ਦਈਏ ਕਿ ਮਰਨ ਵਾਲੀ ਰਸਮਦੀਪ ਕੌਰ samana ਦੀ, ਉਸ ਤੋਂ ਬਾਅਦ ਅਮਲੋਹ ਦੇ ਰਹਿਣ ਵਾਲੇ ਭੈਣ ਭਰਾ ਜਿਹੜੇ ਕਿ ਇਸ ਕੈਬ ਦੇ ਵਿੱਚ, ਮੰਦਭਾਗੀ ਕੈਬ ਦੇ ਵਿੱਚ ਸਵਾਰ ਸਨ। ਜਿਵੇਂ ਹੀ ਕੈਬ ਪੀਆਰ ਲਗਵਾ ਕੇ ਵਾਪਸ ਆਉਂਦੀ ਹੈ ਤਾਂ ਉਸ ਦਾ ਟਾਇਰ ਫਟ ਜਾਂਦਾ ਹੈ ਤੇ ਟਾਇਰ ਫਟਣ ਤੋਂ ਬਾਅਦ ਕਾਰ ਬੇਕਾਬੂ ਹੋ ਕੇ ਪਹਾੜੀ ਰਸਤਾ ਹੋਣ ਦੇ ਕਾਰਨ ਉਹ ਦਰਖਤਾਂ ਦੇ ਨਾਲ ਬੜੀ ਬੁਰੀ ਤਰ੍ਹਾਂ ਨਾਲ ਟਕਰਾਉਂਦੀ ਹੈ, ਜਿਸ ਕਾਰਨ ਇਹਨਾਂ ਬੱਚਿਆਂ ਦੀ ਮੌਤ ਹੋ ਜਾਂਦੀ ਹੈ। ਤਾਜ਼ਾ ਮਾਮਲਾ canada ਤੋਂ, ਜਿੱਥੇ ਦਰਦਨਾਕ ਸੜਕੀ ਹਾਦਸੇ ਵਿੱਚ ਬੱਚਿਆਂ ਦੀ, ਤਿੰਨ ਵਿਦਿਆਰਥੀਆਂ ਦੀ ਮੌਤ ਹੋ ਗਈ।